ਦੀ ਬੱਸ ਖੜੀ ਆ ਭਾਈ। ਇਹਨਾਂ ਡਰਾਈਵਰ ਕੰਡਕਟਰ ਦਾ ਧੰਨਵਾਦ ਆ ਜੋ ਇੰਨੀਆਂ ਸੰਗਤਾਂ ਨੂੰ ਲੱਸੀ ਦੀ ਛਬੀਲ ਛਕਾ ਕੇ ਲੈ ਕੇ ਜਾਂਦੇ ਆ। ਇਹਨਾਂ ਦਾ ਧੰਨਵਾਦ ਆ ਭਾਈ। ਆਜੋ ਮੇਰਾ ਵੀਰ, ਲੰਗਰ ਛਕ ਕੇ ਜਾਓ ਜੀ। ਠੰਡੀ ਮਿੱਠੀ ਲੱਸੀ ਦੀ ਛਬੀਲ ਚੱਲਦੀ ਆ ਭਾਈ, ਜੋ ਹਰ ਸਾਲ ਦੀ ਤਰ੍ਹਾਂ ਲਗਾਤਾਰ 4-5 ਸਾਲ ਤੋਂ ਹਰ ਸਾਲ ਇਸੇ ਤਰ੍ਹਾਂ ਇਸੇ ਸਥਾਨ ਤੇ ਭਾਈ ਛਬੀਲ ਲਾਈ ਜਾਂਦੀ ਆ। ਫੋਟੋ ਖਿੱਚ ਮਾੜੀ ਬਿੱਲੂ ਦੀ। ਆਜੋ ਜੀ, ਆਜੋ ਵੀਰ, ਸਾਈਡ ਤੇ ਲਾ ਕੇ ਗੱਡੀ, ਠੰਡੀ ਮਿੱਠੀ ਲੱਸੀ ਜ਼ਰੂਰ ਛਕ ਕੇ ਜਾਓ ਜੀ। ਠੰਡੀ ਮਿੱਠੀ ਲੱਸੀ ਸਾਈਡ ਤੇ ਲਾ ਕੇ ਜੀ ਛਕ ਕੇ ਜਾਓ।
ਓ ਅੰਕਲ, ਫੜ ਗਲਾਸ, ਹੱਥ ਖੜਾ ਕਰ।
ਠੰਡੀ ਮਿੱਠੀ ਲੱਸੀ ਛਕ ਕੇ ਜਾਓ ਜੀ, ਠੰਡੀ ਮਿੱਠੀ ਲੱਸੀ।
ਰੋਕ ਕੇ ਵੀਰ।
ਇੱਧਰ ਸਾਈਡ ਤੇ ਲਾ ਕੇ ਮੇਰਾ ਵੀਰ, ਠੰਡੀ ਮਿੱਠੀ ਲੱਸੀ ਛਕ ਕੇ ਜਾਓ ਜੀ। ਆਜੋ ਵੀਰ, ਸਟੇਜ ਦੇ ਨੇੜੇ ਹੀ ਗੱਡੀ ਰੱਖਿਆ ਕਰੋ ਭਾਈ। ਬਾਠਾਂ ਕਲਾਂ ਤੋਂ, ਬੰਟੀ ਜੀ ਸਬਜ਼ੀ ਵਾਲੇ ਖਮਾਣੋ ਤੋਂ ਤੇ ਰਾਣੋ
ਨਾਲੇ ਪੱਪੀ ਓਏ, ਪੱਪੀ ਇੱਧਰ ਨੂੰ ਕਰ ਬੂਥੀ ਜੀ ਆਪਣੀ।
ਮੁੰਡਾ ਭਾਈ ਇਹ ਬਾਠਾਂ ਤੋਂ। ਇਹਦਾ ਵੀ ਬਹੁਤ ਸਾਰੀ ਮਾਇਆ ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਂਦੇ ਆ ਭਾਈ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਜਿਹਨਾਂ ਖਜ਼ਾਨਿਆਂ ਚੋਂ ਮਾਇਆ ਆਉਂਦੀ ਆ, ਸਦਾ ਖਜ਼ਾਨੇ ਭਰਪੂਰ ਭਾਈ।
ਗੱਜਾ ਜਾਂਦਾ।
ਆ ਗੱਡੀ ਆ ਗਈ ਅੱਗੇ ਭਾਈ, 6223 ਨੰਬਰ ਆ ਇਹਨਾਂ ਦਾ।
ਗੁੱਲੂ ਨੱਚਣਾ ਨਹੀਂ ਆ?
ਅਰੇ ਪਰੇ ਬਾਈ ਨੂੰ ਦੇ।
ਹਾਂ ਹਾਂ।
ਇੱਧਰ ਤਾਂ ਭਾਈ ਗੱਡੀ ਵਾਲੇ ਨੂੰ। ਸੇਵਾਦਾਰੋ, ਆ ਜਾਓ ਇੱਧਰ ਵੀਰ, ਲੈ ਕੇ ਆ ਲੱਸੀ ਮਿੱਤਰੋ, ਇੱਧਰ ਵੀ ਫੜਾ।
ਇਹਨੂੰ ਕੰਮੇ ਦੇ ਵੀਡੀਓ।
ਉਹ ਪਿੱਛੇ ਖੜਾ ਇੱਕ ਟਰੱਕ ਵਾਲਾ, ਉਹਨੂੰ ਦੇ ਕੇ ਆ ਉੱਧਰ।
ਜ਼ੋਰ ਦੇ।
ਚੱਲ ਵੀ ਚੱਲ ਪੁੱਤ, ਪਿੱਛੇ ਵਾਲੇ ਉਹਨੂੰ ਦੇ ਕੇ ਆ ਗੱਡੀ ਵਾਲੇ ਨੂੰ। ਅੱਗੇ ਲਿਆਓ ਜੀ, ਅੱਗੇ ਗੱਡੀਆਂ, ਸਟੇਜ ਦੇ ਸਾਹਮਣੇ ਗੱਡੀਆਂ ਲਾਓ। ਠੰਡੀ ਮਿੱਠੀ ਲੱਸੀ ਜ਼ਰੂਰ ਛਕ ਕੇ ਜਾਓ ਜੀ, ਠੰਡੀ ਮਿੱਠੀ ਲੱਸੀ ਭਾਈ। ਜ਼ਰੂਰ ਸੇਵਾ ਜੋ 9-10 ਵਜੇ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ ਭਾਈ। ਗੱਡੀਆਂ ਮੇਰਾ ਵੀਰ ਅੱਗੇ ਲਾਈ ਜਾਓ ਸਾਈਡ ਤੇ, ਜਿਹਨੇ ਛਕਣੀ ਆ ਉਹਨੂੰ ਅੱਗੇ, ਜਿਹੜਾ ਕੋਈ ਕਾਹਲੀ ਵਾਲਾ ਉਹਨੂੰ ਲੰਘ ਜਾਣ ਦਿਆ ਕਰ ਲਓ। ਇੱਕ ਲਾਈਨ ਖਾਲੀ ਰੱਖੋ ਇਸ ਵਾਸਤੇ, ਇੱਕ ਲਾਈਨ ਖਾਲੀ ਰੱਖੋ, ਜਿਹੜਾ ਬਹੁਤੀ ਕਾਹਲੀ ਵਾਲਾ ਉਹਨੂੰ ਲੰਘ ਜਾਣ ਦਿਓ, ਉਹਦੇ ਮੂਹਰੇ ਨਾ ਆਓ। ਸੇਵਾਦਾਰਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਉਧਰ ਹੋਰ ਪਾ, ਉਹ ਪਿੱਛੇ ਗੱਡੀ ਖੜੀ ਇੱਕ, ਉਹਨੂੰ ਦਿਓ ਠੰਡੀ ਮਿੱਠੀ ਲੱਸੀ। ਸੇਵਾਦਾਰਾਂ ਨੂੰ ਬੇਨਤੀ ਆ ਕਿ ਭਾਈ ਜਿਹੜੀ ਗੱਡੀ ਖੜ੍ਹਦੀ ਆ ਉਹਦੇ ਕੋਲ ਜ਼ਰੂਰ ਪਹੁੰਚਿਆ ਕਰੋ। ਠੰਡੀ ਮਿੱਠੀ ਲੱਸੀ। ਉਹ ਪਿੱਛੇ ਗੱਡੀ ਆ ਗਈ ਇੱਕ ਹੋਰ ਵੀਰ, ਅੱਗੇ।